ਖਾਲਸਾ ਰਾਜ ਹੜਪਣ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬ ਵਿੱਚ ਵੱਡੇ ਪੱਧਰ 'ਤੇ ਧਰਮ ਪਰਿਵਰਤਨ ਦਾ ਕੰਮ ਸ਼ੁਰੂ ਕੀਤਾ। ਇਹਦੇ ਵਿੱਚ ਮੁੱਖ ਕੰਮ ਈਸਾਈ ਮਿਸ਼ਨਰੀਆਂ ਦਾ ਸੀ। ਦੂਜਾ ਕੰਮ ਉਹਨਾਂ ਨੇ ਦਰਬਾਰ ਸਾਹਿਬ ਤੇ ਹੋਰ ਗੁਰੂ ਧਾਮਾਂ ਦੀ ਸੇਵਾ ਉਦਾਸੀ ਸਿੰਘਾਂ ਨੂੰ ਦੇ ਦਿੱਤੀ। ਇਹਦੇ ਨਾਲ ਸਿੱਖ ਧਰਮ ਵਿੱਚ ਭੰਬਲ ਭੂਸਾ ਪੈਦਾ ਹੋ ਗਿਆ ਕਿ ਉਹ ਸਿੱਖ ਨੇ ਕਿ ਹਿੰਦੂ ਨੇ। ਇਸੇ ਚੀਜ਼ ਦਾ ਫਾਇਦਾ ਹੀ ਚੁੱਕਦੇ ਅੰਗਰੇਜ਼ ਹੋਰ ਵੀ ਚੁੱਕਣਾ ਚਾਹੁੰਦੇ ਸਨ। ਇਹਦੇ ਵਿਰੁੱਧ ਹੀ ਸਿੰਘ ਸਭਾ ਲਹਿਰ ਪੈਦਾ ਹੋਈ। ਇਸ ਲਹਿਰ ਦੇ ਦੌਰਾਨ ਹੀ ਪੰਜ ਮਾਰਚ ਅਠਾਰਾਂ ਸੌ ਬਾਨਵੇਂ ਨੂੰ ਦੇ ਦਿਨ ਖਾਲਸਾ ਕਾਲਜ ਅੰਮ੍ਰਿਤਸਰ ਦੀ ਨੀਂਹ ਰੱਖੀ ਗਈ। ਇਸੇ ਕਾਲਜ ਤੋਂ ਹੀ ਸਿੱਖਾਂ ਦੇ ਬੜੇ ਮੰਨੇ ਪਰਵੰਨੇ leader master Tara Singh, master Mota Singh, master Sundar Singh, professor Jodh Singh, Baba Harkrishan Singh, professor Niranjan Singh, headmaster Mehtab Singh, Gopal Singh ਕੌਮੀ ਅਕਾਲੀ, ਮੰਗਲ ਸਿੰਘ, ਗਿਆਨੀ ਕਰਤਾਰ ਸਿੰਘ ਆਦਿ ਪੈਦਾ ਹੋਏ, ਜਿਨ੍ਹਾਂ ਨੇ ਅੱਗੇ ਜਾ ਕੇ ਅੰਗਰੇਜ਼ਾਂ ਦੇ ਇਸ ਕੰਮ ਨੂੰ ਠੱਲ੍ਹ।